ਮਹਾਰਾਜਾ ਹੀਰਾ ਸਿੰਘ ਜੀ ਦਾ 181ਵਾਂ ਜਨਮ ਦਿਹਾੜਾ ਮਨਾਇਆ ਗਿਆ। ਮਹਾਰਾਣੀ ਉਮਾ ਸਿੰਘ, ਰਾਣੀ ਪ੍ਰੀਤੀ ਸਿੰਘ, ਐਮਐਲਏ ਗੁਰਦੇਵ ਸਿੰਘ ਦੇਵਮਾਨ, ਕਪਿਲ ਸ਼ਰਮਾ, ਸੁਖਦੇਵ ਮਾਨ, ਮਲਕੀਤ ਕੰਬਾਈਨ ਤੋਂ ਚਰਨ ਸਿੰਘ, ਅਸ਼ਵਨੀ ਸ਼ਰਮਾ, ਦੁਲੱਤੀ ਕੌਰ ਕਪੀਠ ਭਰਵਾਈ, ਪੰਜਾਬ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਸੁਜਾਤਾ ਚਾਵਲਾ, ਪੰਕਜ ਪੱਪੂ ਉਰਫ ਮਨੀਸ਼ ਚਾਵਲਾ, ਹਰਮੇਸ਼ ਮਸੀ, ਮਾਂਟੂ ਬਾਹੂਜਾ, ਕਸ਼ਮੀਰ ਲਾਲਕਾ ਆਦਿ ਇਸ ਮੌਕੇ ਪੁੱਜੇ ਨੇ।
महाराज हीरा सिंह जी का जन्म दिहाड़ा यहाँ मनाया जा रहा है। पिछले कई सालों से अपने एमएलए साहब ये कर रहे हैं। बहुत गर्व महसूस होता है देख के कि आज भी उनके नगर वासी, नगर के लोग उन्हें इस तरह से याद करते हैं और ये देखते हुए लगता है कि आज इंसान के जो कर्म होते हैं ना, वो उन्हें अमर करके चले जाते हैं। और इसका एक बहुत बड़ा एग्जाम्पल महाराज हीरा सिंह जी हैं, जो उनके इतने सालों बाद भी उन्हें याद किया जा रहा है। ना ही सिर्फ नाभा में, बल्कि अभी हम बदरुखा पिंड से आए हैं। बदरुखा पिंड में भी सभी पिंडवासियों ने मिलकर आज उनका जन्म दिहाड़े का प्रोग्राम रखा था। तो देख के बहुत गर्व महसूस होता है कि देखो, इंसान के कर्म उन्हें कहाँ तक ले जाते हैं, इतने सालों बाद भी सब उन्हें याद करते हैं। धन्यवाद।
ਕਪਿਲ ਮਾਨ ਜੀ, ਅੱਜ ਜਿਹੜਾ ਪ੍ਰੋਗਰਾਮ ਹੋਇਆ ਆਪ ਮਹਾਰਾਜਾ ਹੀਰਾ ਸਿੰਘ ਜੀ ਦਾ 181ਵਾਂ ਜਨਮ ਦਿਨ, ਕੀ ਕਹਿਣਾ ਚਾਹੁੰਦੇ?
ਅੱਜ ਬੜੀ ਖੁਸ਼ੀ ਦਾ ਮੌਕਾ ਜੀ। ਸਾਡੇ ਨਾਭਾ ਰਿਆਸਤ ਦੇ ਧਰਮੀ ਮਹਾਰਾਜ ਮਹਾਰਾਜਾ ਹੀਰਾ ਸਿੰਘ ਜੀ, ਉਹਨਾਂ ਦਾ ਅੱਜ 181
ਕਪਿਲ ਮਾਨ ਜੀ, ਅੱਜ ਜਿਹੜਾ ਪ੍ਰੋਗਰਾਮ ਹੋਇਆ ਆਪ ਮਹਾਰਾਜਾ ਹੀਰਾ ਸਿੰਘ ਜੀ ਦਾ 181ਵਾਂ ਜਨਮ ਦਿਨ, ਕੀ ਕਹਿਣਾ ਚਾਹੁੰਦੇ?
ਅੱਜ ਬੜੀ ਖੁਸ਼ੀ ਦਾ ਮੌਕਾ ਜੀ। ਸਾਡੇ ਨਾਭਾ ਰਿਆਸਤ ਦੇ ਧਰਮੀ ਮਹਾਰਾਜ ਮਹਾਰਾਜਾ ਹੀਰਾ ਸਿੰਘ ਜੀ, ਉਹਨਾਂ ਦਾ ਅੱਜ 181ਵਾਂ ਜਨਮ ਦਿਹਾੜਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਜਿਹੜੀ ਸਲਤਨਤ ਵਿੱਚ ਉਹ ਰਾਜ ਕਰਦੇ ਸੀ, ਉੱਥੇ ਹੀ ਮਨਾਇਆ ਜਾ ਰਿਹਾ ਤੇ ਐਂ ਮਹਿਸੂਸ ਹੋ ਰਿਹਾ ਜਿਵੇਂ ਉਹ ਇੱਥੇ ਹੀ ਮੌਜੂਦ ਨੇ ਤੇ ਇਹ ਸਾਰੀ ਗਤੀਵਿਧੀਆਂ, ਸਾਰਾ ਆਸ਼ੀਰਵਾਦ ਸਾਨੂੰ ਦੇ ਰਹੇ ਨੇ। ਇਹ ਬਹੁਤ ਨਾਭੇ ਦੀ ਰਿਆਸਤ ਵਾਸਤੇ ਬੜੀ ਭਾਗਾਂ ਵਾਲੀ ਗੱਲ ਹੈ ਕਿ ਸਾਡੇ ਜਿਹੜੇ ਮਹਾਰਾਜਾ ਹੋਏ ਨੇ, ਉਹ ਧਰਮੀ ਸੀਗੇ, ਧਰਮ ਨੂੰ ਮੰਨਣ ਵਾਲੇ ਸੀਗੇ, ਲੋਕਾਂ ਦੀ ਸੇਵਾ ਕਰਨ ਵਾਲੇ ਸੀਗੇ ਤੇ ਆਪਣੀਆਂ ਸਿੱਖਿਆਵਾਂ ਦੇ ਨਾਲ, ਆਪਣੇ ਪੂਰਨੇ ਦੇ ਨਾਲ ਅੱਜ ਉਹ ਜਿੰਦਾ ਨੇ। ਬਲਕਿ ਦੂਜੇ ਪਾਸੇ ਜੇ ਆਪਾਂ ਹੋਰ ਰਿਆਸਤਾਂ ਵੱਲ ਨਿਗਾਹ ਮਾਰੀਏ ਤਾਂ ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ। ਸੋ ਕਹਿਣ ਦਾ ਭਾਵ ਕਿ ਧਰਮੀ ਮਹਾਰਾਜ ਜਿਹੜਾ ਧਰਮ ਦੀ ਗੱਲ ਕਰਦੇ ਨੇ, ਉਹਨਾਂ ਨੂੰ ਦੁਨੀਆ ਰਹਿੰਦੀ ਦੁਨੀਆ ਤੱਕ ਲੋਕੀ ਯਾਦ ਕਰਦੇ ਨੇ। ਅੱਜ ਨਾਭਾ ਰਿਆਸਤ ਵਿੱਚ ਉਹਨਾਂ ਦਾ 181ਵਾਂ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸਾਡੇ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਜਦੋਂ ਦੇ ਐਮਐਲਏ ਬਣੇ ਨੇ, ਇਹ ਪਹਿਲਾਂ ਉਪਰਾਲਾ ਨਹੀਂ ਸੀ ਹੁੰਦਾ, ਜਦੋਂ ਦੇ ਐਮਐਲਏ ਬਣੇ ਨੇ ਉਦੋਂ ਤੋਂ ਹੀ ਇਹ ਜਿਹੜਾ
ਪਹਿਲਾਂ ਵੀ ਕਈ ਸਰਕਾਰਾਂ ਰਹਿ ਗਈਆਂ, ਐਮਐਲਏ ਵੀ ਕਈ ਰਹਿ ਗਏ, ਉਹਨਾਂ ਨੇ ਅੱਜ ਤੱਕ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ।
ਦੇਖੋ, ਇਹ ਸੇਵਾ ਦੀ ਗੱਲ ਹੈ ਜੀ। ਇਹ ਵਾਲੀ ਸੇਵਾ ਜਿਹੜੀ ਹੈ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਐਮਐਲਏ ਨਾਭਾ ਦੇ ਹਿੱਸੇ ਵਿੱਚ ਆਈ ਹੈ ਤੇ ਅਸੀਂ ਸਮਝਦੇ ਹਾਂ ਵੀ ਬੜੇ ਭਾਗਾਂ ਵਾਲੇ ਹਾਂ ਅਸੀਂ, ਜਿਹੜੀ ਹੈ ਉਹਨਾਂ ਦੀ ਰਿਆਸਤ ਵਿੱਚ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ, ਉਹਨਾਂ ਦਾ ਜਨਮ ਦਿਹਾੜੀ ਮਨਾਉਣ ਦਾ ਮੌਕਾ ਮਿਲ ਰਿਹਾ ਹੈ ਤੇ ਅਸੀਂ ਬੜੇ ਭਾਗਾਂ ਵਾਲੇ ਹਾਂ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਨਾਭਾ ਦੇ ਵਿੱਚ 181ਵਾਂ ਜਨਮ ਦਿਨ ਮਨਾਇਆ ਜਾ ਰਿਹਾ ਮਹਾਰਾਜਾ ਹੀਰਾ ਸਿੰਘ ਜੀ ਦਾ, ਉਹ ਵੀ ਉਸ ਜਗ੍ਹਾ ਜਿੱਥੇ ਕਿ ਉਹਨਾਂ ਉਹ ਕਿਲ੍ਹਾ ਸੀ ਉਹਨਾਂ ਦਾ।
ਬਹੁਤ ਵਧੀਆ ਗੱਲ ਹੈ, ਅੱਜ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ 181ਵਾਂ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ, ਅਸੀਂ ਬਹੁਤ ਖੁਸ਼ਕਿਸਮਤ ਹੈ ਜੋ ਨਾਭੇ 'ਚ ਪੈਦਾ ਹੋਏ। ਅਸੀਂ ਹੀਰਾ ਸਿੰਘ ਦਾ ਜਨਮ ਦਿਨ ਅੱਜ 181ਵਾਂ ਮਨਾ ਰਹੇ ਹਾਂ। ਇਹ ਨਾਭੇ ਦੇ ਇਤਿਹਾਸ 'ਚ ਲਿਖਿਆ ਗਿਆ, ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਮਹਾਰਾਜ ਦੇ ਪਰਿਵਾਰ ਨੂੰ ਵੀ ਅਸੀਂ ਬਹੁਤ ਵਧਾਈਆਂ ਦੇ ਰਹੇ ਹਾਂ ਤੇ ਗੁਰਦੇਵ ਮਾਨ ਭਾਈ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਹਰ ਸਾਲ ਰੱਖਦੇ ਨੇ।
ਚਰਨ ਭਾਜੀ, ਨਮਸਕਾਰ ਜੀ।
ਨਮਸਕਾਰ ਜੀ।
ਭਾਜੀ, ਜਿਹੜਾ ਅੱਜ ਕਿਲ੍ਹਾ ਨਾਭਾ ਕਿਲ੍ਹਾ ਦੇ ਵਿੱਚ 181ਵਾਂ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸ਼ਹਿਰ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਮਹਾਰਾਜਾ ਜੀ ਦਾ 181ਵਾਂ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਮਨਾਇਆ ਜਾ ਰਿਹਾ ਹੈ। ਇਸ ਦਿਹਾੜੇ ਦੇ ਉੱਤੇ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਦੇਵ ਮਾਨ ਜੀ, ਮਹਾਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ ਇੱਥੇ ਆਇਆ, ਬਹੁਤ ਭਾਰੀ ਸੰਗਤ ਆਈ ਹੈ।
ਠੀਕ ਹੈ।
ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਇਹ ਹਰ ਸਾਲ ਇਹਨਾਂ ਜਨਮ ਦਿਹਾੜਾ ਮਨਾਉਂਦੇ ਰਹਿਣ।
ਕਿਸ ਤਰ੍ਹਾਂ ਦੇਖਦੇ ਹੋ, ਸਰਕਾਰਾਂ ਪਹਿਲਾਂ ਵੀ ਰਹੀਆਂ ਨੇ, ਐਮਐਲਏ ਪਹਿਲਾਂ ਵੀ ਰਹੇ ਨੇ ਅਲੱਗ-ਅਲੱਗ ਪਾਰਟੀਆਂ ਦੇ, ਅੱਜ ਤੱਕ ਇਸ ਕਿਲ੍ਹੇ ਬਾਰੇ ਕਦੇ ਜਾਂ ਇਸ ਤਰ੍ਹਾਂ ਦੇ ਜਨਮ ਦਿਹਾੜੇ ਮਨਾਉਣ ਬਾਰੇ ਕਦੇ ਸੋਚਿਆ ਨਹੀਂ?
ਚਲੋ ਗੁਰੂ ਜੀ ਦੀ ਤਾਂ ਗੱਲ ਇਹ ਹੈ ਵੀ ਹਰ ਇੱਕ ਬੰਦੇ ਦੀ ਆਪਦੀ ਸੋਚ ਹੈ। ਇਹਨਾਂ ਦੀ ਸੋਚ ਵਧੀਆ ਹੈ, ਇਹ ਮਨਾ ਰਹੇ ਨੇ, ਜਿਹਦੀ ਨਹੀਂ ਸੋਚ ਵਧੀਆ ਛੱਡ ਦਿੰਦਾ।
ਠੀਕ ਠੀਕ ਹੈ, ਠੀਕ ਠੀਕ।
ਧੰਨਵਾਦ।